ਇੱਧਰ ਜੁੜੋ ਅਕਸਰ ਹਾਲ ਕੇ ਅਬਸੈਂਟ ਹੀ ਹੈ। ਇਹ ਕੋਹਰੇ ਗੋਮਲਾ ਹਾਂ ਅਮਾ ਪਰਪਤੇ ਰੱਖਣ ਮੈਂ। ਰਾਈਟ ਇੱਕ ਵਾਰੀ ਜੁੜਣ ਇੱਧਰ। ਮੈਡਮ ਇੱਕ ਵਾਰੀ ਜੁੜੋ। ਵੇਟ ਅਕਨਸ ਕਿੰਨੇ ਐਡਰੈਸ ਮਾਚਾਣ? ਰਾਈਟ ਇੱਧਰ ਜੁੜੋ। ਨਾਈਟ। ਇਹਨਾਂ ਨੂੰ ਲਾ ਨਵੋ ਵੇਟਾ। ਮਹੂਤਾਲਾ ਮਾਚਾ ਲੇ।

బొమ్మల బొమ్మలానే పడుతుంది ఐదోది ఐదోది నీకు ఐదోది అయిపోయింది ఐదు